ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਨਕੋਦਰ ਦੇ ਸਭ ਤੋਂ ਬੈਸਟ ਹੋਟਲ, ਜਿਹਦਾ ਨਾਮ ਹੈ ਸ਼ਿਵ ਸਾਈ ਗੈਸਟ ਹਾਊਸ। ਇੱਥੇ ਤੁਹਾਨੂੰ ਏਸੀ ਤੇ ਨਾਨ ਏਸੀ ਰੂਮਸ ਬਹੁਤ ਹੀ ਵਧੀਆ ਪ੍ਰਾਈਸ ਵਿੱਚ ਮਿਲ ਜਾਣਗੇ ਅਤੇ ਨਾਲ ਹੀ ਨਾਲ ਫ੍ਰੀ ਪਾਰਕਿੰਗ ਅਤੇ ਪਾਰਟੀ ਹਾਲ ਜਿਹੀਆਂ ਸੁਵਿਧਾਵਾਂ ਵੀ ਮਿਲ ਜਾਣਗੀਆਂ। ਤੁਸੀਂ ਇਸ ਹੋਟਲ ਦੀ ਬੁਕਿੰਗ ਆਨਲਾਈਨ ਓਯੋ ਐਪ ਤੇ ਵੀ ਕਰ ਸਕਦੇ ਹੋ। ਸੋ ਬੁਕਿੰਗਸ ਲਈ ਅੱਜ ਹੀ ਕੰਟੈਕਟ ਕਰੋ ਸ਼ਿਵ ਸਾਈ ਗੈਸਟ ਹਾਊਸ, ਨੀਅਰ ਡੇਰਾ ਵਿੱਕੀ ਸਾਈਂ ਜੀ, ਨਕੋਦਰ।
ਜਿਹੜੇ ਟੀਚਰ ਹੈਗੇ ਆ ਸਕੂਲਾਂ ਦੇ, ਜਿਹਨਾਂ ਦਾ ਨਾਮ ਵੀ ਆ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ।
ਅਸੀਂ ਐਕਚੁਅਲੀ ਸਰ, ਜਦੋਂ ਅਸੀਂ ਜਾਈਦਾ ਨਾ, ਅਸੀਂ ਮੂਹਰੇ ਉਹਨਾਂ ਦੇ ਡੈਸਕ ਵਗੈਰਾ ਕਰ ਜਾਈਦੇ ਆ ਸਾਰੇ। ਤੇ ਹੁਣ ਇਹ ਜਿੱਦਾਂ ਅਚਾਨਕ ਛੁੱਟੀਆਂ ਹੋ ਗਈਆਂ ਤੇ ਬਾਕੀ ਉਹਦੇ ਕਰਕੇ ਵੀ ਹੋ ਸਕਦਾ।
ਹਾਂਜੀ, ਹਾਂਜੀ। ਜੀ।
ਤੇ ਸਾਡਾ ਇਹ ਆ ਵੀ ਇਸ ਸਾਲ ਅਸੀਂ ਇਹ ਜਿੱਦਾਂ ਕਰਵਾਉਣੇ ਹੁੰਦੇ, ਅਸੀਂ ਵਾਰੀ ਵਾਰੀ ਸਿਰ ਜਿੱਦਾਂ ਸਾਰੇ ਕੰਮ ਕਰਵਾਈਦੇ ਆ ਨਾ, ਤੇ ਉੱਦਾਂ ਜਦੋਂ ਛੁੱਟੀਆਂ ਹੁੰਦੀਆਂ, ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ, ਸਰਦੀਆਂ ਦੀਆਂ ਛੁੱਟੀਆਂ ਹੁੰਦੀਆਂ, ਅਸੀਂ ਸਾਰਾ ਬੰਦ ਕਰਕੇ ਮੂਹਰੇ ਅਸੀਂ ਡੈਸਕ ਵਗੈਰਾ ਲਗਾ ਕੇ ਢੱਕ ਕੇ ਜਾਈਦਾ।
ਪ੍ਰੋਪਰ ਸਾਰਾ ਢੱਕ ਕੇ ਜਾਈਦਾ, ਬੰਦ ਕਰਕੇ ਜਾਈਦਾ ਹੈ।
ਜਿਸ ਵਕਤ ਅਸੀਂ ਸਕੂਲ ਆਏ ਤੇ ਅਸੀਂ ਦੇਖਿਆ ਕਿ ਵਾਈਟ ਪਾਣੀ ਨਿਕਲ ਰਿਹਾ ਹੈ। ਜਦੋਂ ਅਸੀਂ ਉਸ ਕਮਰੇ ਵੱਲ ਗਏ ਜਿੱਧਰੋਂ ਪਾਣੀ ਆ ਰਿਹਾ ਸੀ, ਲੋਕ ਖੋਲ੍ਹ ਕੇ ਦੇਖਿਆ ਤਾਂ ਅਸੀਂ ਦੇਖਿਆ ਉੱਧਰੋਂ ਇੱਕ ਖਿੜਕੀ ਟੁੱਟੀ ਹੋਈ ਹੈ, ਉਹਦੇ ਵੱਲ ਸਾਹਮਣੇ ਜਿਹੜੀ ਅਲਮਾਰੀ ਸੀ ਉਹ ਵੀ ਸਾਈਡ 'ਤੇ ਕੀਤੀ ਹੋਈ ਸੀ।
ਜੀ।
ਇਸ ਤੋਂ ਇਲਾਵਾ ਜਦੋਂ ਅਸੀਂ ਦੇਖਿਆ ਸਾਡਾ ਕੰਪਿਊਟਰ ਚੁੱਕਿਆ ਗਿਆ ਸੀ ਅਤੇ ਜਿਹੜਾ ਇਨਵਰਟਰ ਬੈਟਰਾ ਸੀ।
ਸਕੂਲ ਦੇ ਵੱਡੇ ਕਮਰੇ ਦੀ ਤਾਕੀ ਜਿਹੜੀ ਆ ਪਾੜੀ ਹੋਈ ਆ, ਉੱਥੋਂ ਇਹ ਜਾਲੀ ਪੱਟ ਕੇ ਜਿਹੜੇ ਆ ਚੋਰ ਅੰਦਰ ਦਾਖਲ ਹੋਏ ਔਰ ਉੱਥੋਂ ਕੰਪਿਊਟਰ ਲੈ ਕੇ ਗਏ। ਪਰ ਸਭ ਤੋਂ ਮਾੜੀ ਗੱਲ ਇਹ ਵੀ ਆ ਕਿ ਸਕੂਲਾਂ ਦੇ ਹਾਲਾਤ ਦੇਖ ਲਓ ਜੀ, ਆਹ ਤਾਕੀਆਂ ਦੇਖੋ, ਆਹ ਦੇਖੋ, ਆਹ ਘੁਣ ਨਾਲ ਖਾਧੀ ਪਈ ਆ, ਤਾਕੀ ਘੁਣ ਨਾਲ ਖਾਧੀ ਪਈ ਆ ਤੇ ਜਾਲੀ ਦੇਖ ਲਓ ਕਿੰਨੀ ਪਤਲੀ ਆ, ਤੇ ਚੋਰ ਕਿਉਂ ਨਾ ਆਉਣਗੇ? ਸੇਫਟੀ ਨਾਮ ਦੀ ਵੀ ਕੋਈ ਚੀਜ਼ ਨਹੀਂ।
ਜਿਸ ਵਕਤ ਅਸੀਂ ਸਕੂਲ ਆਏ ਤੇ ਅਸੀਂ ਦੇਖਿਆ ਕਿ ਵਾਈਟ ਪਾਣੀ ਨਿਕਲ ਰਿਹਾ ਹੈ। ਜਦੋਂ ਅਸੀਂ ਉਸ ਕਮਰੇ ਵੱਲ ਗਏ ਜਿੱਧਰੋਂ ਪਾਣੀ ਆ ਰਿਹਾ ਸੀ, ਲੋਕ ਖੋਲ੍ਹ ਕੇ ਦੇਖਿਆ ਤਾਂ ਅਸੀਂ ਦੇਖਿਆ ਉੱਧਰੋਂ ਇੱਕ ਖਿੜਕੀ ਟੁੱਟੀ ਹੋਈ ਹੈ, ਉਹਦੇ ਵੱਲ ਸਾਹਮਣੇ ਜਿਹੜੀ ਅਲਮਾਰੀ ਸੀ ਉਹ ਵੀ ਸਾਈਡ 'ਤੇ ਕੀਤੀ ਹੋਈ ਸੀ।
ਜੀ।
ਇਸ ਤੋਂ ਇਲਾਵਾ ਜਦੋਂ ਅਸੀਂ ਦੇਖਿਆ ਸਾਡਾ ਕੰਪਿਊਟਰ ਚੁੱਕਿਆ ਗਿਆ ਸੀ ਅਤੇ ਜਿਹੜਾ ਇਨਵਰਟਰ ਬੈਟਰਾ ਸੀ ਉਹ ਖਿੜਕੀ ਦੇ ਕੋਲ ਪਿਆ ਸੀ, ਭਾਰਾ ਹੋਣ ਕਰਕੇ ਉਹਨਾਂ ਤੋਂ ਚੁੱਕਿਆ ਨਹੀਂ ਗਿਆ।
ਫਿਰ ਛੁੱਟੀਆਂ ਚੱਲ ਰਹੀਆਂ ਸਕੂਲਾਂ ਵਿੱਚ ਤੇ ਅੱਜ ਫਿਰ ਤੁਸੀਂ ਇਹ ਓਕੇ,
ਹਾਂਜੀ, ਸਕੂਲਾਂ ਸਰ ਨੇ ਫਾਰਗ ਹੋਣਾ ਸੀਗਾ, ਇਹ ਸੈਂਟਰ ਸਕੂਲ ਹੋਣ ਕਰਕੇ ਉਹਨਾਂ ਨੇ ਇੱਥੇ ਹੀ ਆ ਕੇ ਫਾਰਗ ਹੋਣਾ ਸੀ, ਜਿਸ ਕਰਕੇ ਸਾਨੂੰ ਵੀ ਆਉਣਾ ਪਿਆ ਸੀ।
ਠੀਕ ਹੈ ਜੀ। ਕਿੰਨੇ ਵਜੇ ਆਏ ਜੀ ਸਵੇਰੇ ਤੁਸੀਂ?
ਅਸੀਂ ਸਵੇਰੇ ਬਾਰਾਂ ਵਜੇ ਇੱਥੇ ਆਏ ਹਾਂ।
ਇਹ ਘਟਨਾ ਕਿੰਨੇ ਕੁ ਵਜੇ ਤੁਸੀਂ ਉਦੋਂ ਹੀ ਦੇਖਿਆ ਆ ਕੇ?
ਉਸ ਤੋਂ ਬਾਅਦ ਹੀ ਦੇਖਿਆ, ਪਹਿਲਾਂ ਅਸੀਂ ਸਰ ਨੂੰ ਫਾਰਗ ਕਰਨਾ ਸੀਗਾ।
ਠੀਕ ਹੈ ਜੀ।
ਜਦੋਂ ਉੱਧਰੋਂ ਅਸੀਂ ਫ੍ਰੀ ਹੋਏ, ਉਸ ਤੋਂ ਬਾਅਦ ਅਸੀਂ ਸਾਰੀ ਆਸੇ ਪਾਸੇ ਜਦੋਂ ਚੈੱਕ ਕਰਕੇ ਦੇਖਿਆ ਬਾਹਰੋਂ, ਫਿਰ ਅਸੀਂ ਸਾਰਿਆਂ ਨੂੰ ਫੋਨ ਕੀਤਾ ਤੇ ਅਸੀਂ ਬਾਕੀ
ਫਿਰ ਅਸੀਂ ਸਾਰਿਆਂ ਨੂੰ ਫੋਨ
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਹੈ।
ਤੁਸੀਂ ਇੱਥੇ ਹੈੱਡ ਟੀਚਰ ਹੋ?
ਨਹੀਂ, ਹੈ ਸੀ ਐਚ ਟੀ ਅੱਜ ਡਾਕਟਰ ਦੇ ਕੋਲ ਗਏ ਆ, ਉਹਨਾਂ ਤੋਂ ਬਾਅਦ ਮੈਂ ਇੰਚਾਰਜ ਹਾਂ ਸਕੂਲ।
ਅੱਛਾ ਜੀ। ਸੋ ਆ ਜਿਹੜਾ ਪੰਜਾਬ ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ ਆ, ਆਹ ਦੇਖੋ ਜੀ, ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ, ਉਹਦੇ ਵੱਲ ਦੇਖ ਕੇ ਇਹ ਮੈਡਮ ਬਲਵਿੰਦਰ, ਅੱਜ ਕਿਸੇ ਟੀਚਰ ਨੇ ਫਾਰਗ ਹੋਣਾ ਸੀਗਾ, ਸੋ ਇਹ ਤੇਜ਼ਾਬ ਵੱਲ ਦੇਖ ਕੇ ਇੱਧਰ ਆਏ ਜਦੋਂ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਅੰਦਰੋਂ ਕੰਪਿਊਟਰ ਗਾਇਬ ਹੈ। ਆਹ ਹੈ ਜੀ, ਇੱਧਰ ਜੀ ਕੰਪਿਊਟਰ। ਆਹ ਦੇਖੋ ਜੀ, ਬੱਚਿਆਂ ਦਾ ਪੜ੍ਹਨ ਦੀ ਜਗ੍ਹਾ ਤੇ ਇੱਥੇ ਹੈਗਾ ਕੰਪਿਊਟਰ ਪਿਆ ਸੀ। ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ,
ਹਾਂਜੀ ਹਾਂਜੀ, ਬਿਲਕੁਲ ਇੱਥੇ ਪਿਆ ਹੈ।
ਆ ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ। ਸੋ ਦੇਖ ਲਓ ਜੀ, ਦੁਨੀਆ ਤੇ ਕਿੱਡੇ ਕਿੱਡੇ ਭਲੇ ਲੋਕ ਆ ਕਿ ਲੋਕ ਸਕੂਲਾਂ ਨੂੰ ਦਾਨ ਕਰਦੇ ਆ, ਔਰ ਇੱਥੇ ਦੇ ਜਿਹੜੇ ਭਲੇ ਮਾਨਸ ਚੋਰ, ਭਲੇ ਮਾਨਸ ਚੋਰ ਹੀ ਕਹਿ ਸਕਦੇ ਆ।
ਉਹ ਬੈਟਰਾ ਜੀ ਭੱਜ ਗਿਆ ਤਾਂ ਚੱਕਿਆ ਨਹੀਂ ਜਾਣਾ।
ਤੇ ਆ ਬੈਟਰਾ, ਆ ਬੈਟਰਾ ਹੋ ਸਕਦਾ ਭਾਰਾ ਹੋਵੇ, ਤੇ ਆ ਪਿੱਛੋਂ ਚੱਕ ਕੇ ਆ ਪਿੱਛੋਂ ਤਾਕੀ ਪਾੜੀ ਹੋਈ ਆ। ਸੋ ਅਸੀਂ ਪਿੱਛੇ ਦੀ ਗਲੀ ਵਿੱਚ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਸਕੂਲ ਦੇ ਵੱਡੇ ਕਮਰੇ ਦੀ ਤਾਕੀ ਜਿਹੜੀ ਆ ਪਾੜੀ ਹੋਈ ਆ, ਉੱਥੋਂ ਇਹ ਜਾਲੀ ਪੱਟ ਕੇ ਜਿਹੜੇ ਆ ਚੋਰ ਅੰਦਰ ਦਾਖਲ ਹੋਏ ਔਰ ਉੱਥੋਂ ਕੰਪਿਊਟਰ ਲੈ ਕੇ ਗਏ। ਪਰ ਸਭ ਤੋਂ ਮਾੜੀ ਗੱਲ ਇਹ ਵੀ ਆ ਕਿ ਸਕੂਲਾਂ ਦੇ ਹਾਲਾਤ ਦੇਖ ਲਓ ਜੀ, ਆਹ ਤਾਕੀਆਂ ਦੇਖੋ, ਆਹ ਦੇਖੋ, ਆਹ ਘੁਣ ਨਾਲ ਖਾਧੀ ਪਈ ਆ, ਤਾਕੀ ਘੁਣ ਨਾਲ ਖਾਧੀ ਪਈ ਆ, ਤੇ ਜਾਲੀ ਦੇਖ ਲਓ ਕਿੰਨੀ ਪਤਲੀ ਆ, ਤੇ ਚੋਰ ਕਿਉਂ ਨਾ ਆਉਣਗੇ? ਸੇਫਟੀ ਨਾਮ ਦੀ ਵੀ ਕੋਈ ਚੀਜ਼ ਹੋਣੀ ਚਾਹੀਦੀ ਆ, ਪਰ ਕੰਧਾਂ ਜ਼ਰੂਰ ਵੱਡੀਆਂ ਆ।